ਕਿਵੇਂ ਦੇਖਦੇ ਹੋ ਮਤਾ ਪਾਸ ਕੀਤਾ ਗਿਆ ਕਿ ਲੜਕੀ ਜਿਹੜੀ ਹੈ ਉਹ ਲਹਿੰਗਾ ਨਹੀਂ ਪਾ ਸਕਦੀ, ਸੂਟ ਪਾ ਸਕਦੀ ਹੈ, ਨੌਜਵਾਨ ਜਿਹੜਾ ਮੁੰਡਾ ਹੈਗਾ ਲਾਵਾਂ ਲੈਣ ਵਾਲਾ ਉਹ ਸ਼ੇਰਵਾਨੀ ਨਹੀਂ ਪਾ ਸਕਦਾ। ਸੋ ਹੋਰ ਜਿਹੜਾ ਲਟਰਮ ਪਟਰਮ ਜਿਹੜਾ ਨਾਲ ਕੀਤਾ ਜਾਂਦਾ ਸੀ ਐਵੇਂ ਹੋਰ ਵੀ ਬਥੇਰਾ ਕੁਝ, ਉਹਨੂੰ ਵੀ ਜਿਹੜਾ ਹੈਗਾ ਰਿਸਟ੍ਰਿਕਟ ਕਰ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਉਹਨਾਂ ਨੂੰ ਵੀ ਸੋਚਣਾ ਚਾਹੀਦਾ ਜਿਹੜੇ ਆਪਣੇ ਕਰੰਟ ਮੌਜੂਦਾ ਹਾਲਾਤ ਹਨ ਬਈ ਕਿੱਦਾਂ ਆਪਾਂ ਨੂੰ ਚੀਜ਼ਾਂ ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਜੇ ਆਪਾਂ ਖੁੱਲੀ ਛੁੱਟੀ ਦੇ ਦਈਏ ਧਰਮ 'ਚ ਵੀ ਬਹੁਤ ਛੇੜਖਾਨੀ ਹੋ ਜਾਂਦੀ ਆ।
ਹੂੰ ਹਾਂ ਬਿਲਕੁਲ।
ਤੇ ਜਿਹੜੀ ਸੀਗੀ ਲਹਿੰਗੇ ਦੀ ਗੱਲ ਸੀਗੀ, ਉਹ ਸੀਗੀ ਕਿ ਉਹ ਵਧੀਆ, because ਜਿਹੜੇ ਲਹਿੰਗੇ ਆ ਉਹ ਬਹੁਤ ਜਾਣੀ ਅਪਰੋਪਰੀਏਟ ਨਹੀਂ ਗੇ ਡਰੈਸ ਕਈ ਵਾਰੀ, ਜਾਣੀ ਉਹ ਉਹ ਜਾਣੀ ਤੁਹਾਡਾ ਕਈ ਵਾਰੀ ਸਰੀਰ ਪੂਰਾ ਕਵਰਡ ਅਪ ਨਹੀਂ ਹੁੰਦਾ।
ਹੂੰ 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 ਹੂੰ
ਸੋ ਇਸ ਕਰਕੇ ਜਿਹੜਾ ਇਹ ਇਹ ਕਦਮ ਆ ਬਹੁਤ ਵਧੀਆ ਸੀਗਾ।
ਬਾਕੀ ਜਿਹੜੇ ਗੁਰਦੁਆਰਾ ਸਾਹਿਬਾਨ ਦੁਨੀਆ ਭਰ ਦੇ ਵਿੱਚ ਬਹੁਤ ਸਾਡੇ ਮਹਾਨ ਸਥਾਨ ਵੀ ਨੇ, ਬੜੇ ਗੁਰਦੁਆਰੇ ਨੇ ਕੈਨੇਡਾ ਦੇ ਵਿੱਚ ਜਾਂ ਫਿਰ ਇੰਗਲੈਂਡ ਦੇ ਵਿੱਚ ਜਿਨ੍ਹਾਂ ਨੂੰ ਸੌ ਸੌ ਸਾਲ ਹੋ ਗਏ, ਸੱਠ ਸੱਠ ਸਾਲ ਹੋ ਗਏ, ਮਤਲਬ ਕਿ ਉਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜੇ ਪ੍ਰਧਾਨ ਨੇ ਜਾਂ ਕਮੇਟੀਆਂ ਨੇ ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ? ਜਾਂ ਫਿਰ ਬਾਕੀ ਤਖਤ ਸਾਡੇ ਚਾਰ ਤਖਤ ਹੋਰ ਨੇ, ਹਜੇ ਉੱਥੋਂ ਨਹੀਂ ਸੁਨੇਹਾ ਆਇਆ ਕੋਈ ਕਿ ਜੇ ਲਹਿੰਗੇ ਤੇ ਬੈਨ ਲੱਗ ਸਕਦਾ ਤਾਂ ਫਿਰ ਚੋਲਾ ਕਿਵੇਂ ਜਾਇਜ਼ ਹੋ ਗਿਆ ਜਿਹੜਾ ਸਿੱਖ ਜਿਹੜਾ ਚੋਲਾ ਪਾਉਂਦੇ ਨੇ?
ਆਪਾਂ ਤਾਂ ਉਹੀ ਰੱਖਣਾ, ਇਹਨਾਂ ਨੇ ਤਾਂ ਕੱਲ੍ਹ ਨੂੰ ਸਾਨੂੰ ਕਹਿੰਦੇ ਨੇ ਮੱਥਾ ਕਾਹਤੇ ਟੇਕਦੇ, ਥੱਲੇ ਕਾਹਤੇ ਬਹਿੰਦੇ ਹੋ, ਚਿਹਰਾ ਲਿਆਓ।
ਹੂੰ ਹੂੰ
ਇਹ ਇਹੋ ਜਿਹੇ ਬੰਦਿਆਂ ਦੀ ਨਹੀਂ ਅਸੀਂ ਗੱਲ ਸੁਣਨੀ, ਜਿਹੜੀ ਸਹੀ ਗੱਲ ਆ ਉਹ ਸਹੀ ਆ।
ਹੂੰ ਤਖਤ ਸ਼੍ਰੀ ਹਜੂਰ ਸਾਹਿਬ ਤੋਂ ਇੱਕ ਮਤਾ ਪਾਸ ਹੁੰਦਾ ਹੈ ਜਿਹਦੀ ਚਰਚਾ ਆਲੇ ਦੁਆਲੇ ਹੋ ਰਹੀ ਹੈ। ਇਹ ਮਤਾ ਹੈ ਜੀ, ਜਦੋਂ ਆਨੰਦ ਕਾਰਜ ਹੁੰਦੇ ਨੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਤਾਂ ਉਸ ਵੇਲੇ ਜਿਹੜੀ ਜੋੜੀ ਹੈ ਲਾਵਾਂ ਲੈਣ ਵਾਲੀ ਉਹਦੀ ਪੋਸ਼ਾਕ ਕਿਹੋ ਜਿਹੀ ਹੋਣੀ ਚਾਹੀਦੀ ਹੈ, ਮੁੰਡੇ ਦੀ ਪੋਸ਼ਾਕ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕੁੜੀ ਨੇ ਕੀ ਪਹਿਨਿਆ ਹੋਵੇ। ਇੱਕ ਹੋਰ ਰਿਵਾਜ਼ ਜਿਹਾ ਚੱਲਿਆ ਹੋਇਆ ਜਿਹੜਾ ਚਾਨਣੀ ਜੀ ਲਾ ਕੇ ਇੱਕ ਜਿਹੜੀ ਹੈ ਅੰਦਰ ਲਿਜਾਇਆ ਜਾਂਦਾ ਦਰਬਾਰ ਸਾਹਿਬ ਦੇ ਵਿੱਚ। ਸੋ ਇਸ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਹਦਾਇਤਾਂ ਦਿੱਤੀਆਂ ਗਈਆਂ ਕਿ ਭਾਈ ਜਿਹਨੇ ਵੀ ਹਜੂਰ ਸਾਹਿਬ ਆ ਕੇ ਲਾਵਾਂ ਲੈਣੀਆਂ ਨੇ ਉਹਦੀਆਂ ਪੋਸ਼ਾਕਾਂ ਆਹ ਹੋਣੀਆਂ ਚਾਹੀਦੀਆਂ, ਲਹਿੰਗੇ ਦੇ ਉੱਤੇ ਪਾਬੰਦੀ ਹੈ, ਸੋ ਸ਼ੇਰਵਾਨੀ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਸੋ ਇਹਦੇ ਉੱਤੇ ਆਪਾਂ ਗੱਲ ਕਰਾਂਗੇ, ਖਾਸ ਵਿਸ਼ਾ ਹੈ ਗੁਰਦੁਆਰਾ ਸਾਹਿਬਾਨਾਂ ਦੇ ਨਾਲ ਸੰਬੰਧਿਤ, ਇਸ ਲਈ ਸਾਡੇ ਨਾਲ ਜੁੜੇ ਹੋਏ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਦੇ ਪ੍ਰਧਾਨ ਭਾਈ ਕੁਲਦੀਪ ਸਿੰਘ ਜੀ ਦਿਓਲ। ਇਹਨਾਂ ਕੋਲੋਂ ਜਾਣਦੇ ਹਾਂ ਕਿ ਕਿਵੇਂ ਦੇਖਦੇ ਨੇ ਤੇ ਆਉਂਦੇ ਸਮੇਂ ਦੇ ਵਿੱਚ ਇਹਦੇ ਬਾਰੇ ਹੋਰ ਕਿਵੇਂ ਇਹਦੇ ਵਿੱਚ ਵਾਧਾ ਕਰਨਾ ਚਾਹੀਦਾ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਭਾਜੀ ਕਿਵੇਂ ਦੇਖਦੇ ਹੋ ਮਤਾ ਪਾਸ ਕੀਤਾ ਗਿਆ ਕਿ ਲੜਕੀ ਜਿਹੜੀ ਹੈ ਉਹ ਲਹਿੰਗਾ ਨਹੀਂ ਪਾ ਸਕਦੀ, ਸੂਟ ਪਾ ਸਕਦੀ ਹੈ, ਨੌਜਵਾਨ ਜਿਹੜਾ ਮੁੰਡਾ ਹੈਗਾ ਲਾਵਾਂ ਲੈਣ ਵਾਲਾ ਉਹ ਸ਼ੇਰਵਾਨੀ ਨਹੀਂ ਪਾ ਸਕਦਾ। ਸੋ ਹੋਰ ਜਿਹੜਾ ਲਟਰਮ ਪਟਰਮ ਜਿਹੜਾ ਨਾਲ ਕੀਤਾ ਜਾਂਦਾ ਸੀ ਐਵੇਂ ਹੋਰ ਵੀ ਬਥੇਰਾ ਕੁਝ, ਉਹਨੂੰ ਵੀ ਜਿਹੜਾ ਹੈਗਾ ਰਿਸਟ੍ਰਿਕਟ ਕਰ ਦਿੱਤਾ ਗਿਆ, ਕਿਵੇਂ ਦੇਖਦੇ ਹੋ ਜੀ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਡੀ ਆਵਾਜ਼ ਹਰੇਕ ਹਫ਼ਤੇ ਵਾਂਗ ਸੰਗਤਾਂ ਨੂੰ ਪਹੁੰਚਾਉਂਦੇ ਹੋ।
ਵਾਹਿਗੁਰੂ ਜੀ ਕੀ ਫਤਿਹ।
ਤੇ ਹਾਂਜੀ, ਸੋ ਇਹ ਸ਼ਲਾਘਾ ਸ਼ਲਾਘਾਯੋਗ ਕਦਮ ਹੈ। ਆਪਾਂ ਨੂੰ ਤਖਤ ਸਾਹਿਬ ਜਿਹੜੇ ਵੀ ਹਨ ਉੱਥੇ ਐਕਚੁਅਲੀ ਉਹਨਾਂ ਨੂੰ ਸੋਚਣਾ ਚਾਹੀਦਾ ਚੀਜ਼ਾਂ ਦਾ।
ਹੂੰ
ਆਪਣੇ ਇਹ ਵੀ ਬੁੱਧੀਜੀਵ ਹਨ ਜਿਹੜੇ ਨਾ ਆਪਣੇ ਪੰਜ ਸਿੰਘ ਉਹਨਾਂ ਤਖਤਾਂ ਤੇ ਬਹਿੰਦੇ ਹਨ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਜਿਹੜੇ ਆਪਣੇ ਕਰੰਟ ਮੌਜੂਦਾ ਹਾਲਾਤ ਹਨ ਬਈ ਕਿੱਦਾਂ ਆਪਾਂ ਨੂੰ ਚੀਜ਼ਾਂ ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਜੇ ਆਪਾਂ ਖੁੱਲੀ ਛੁੱਟੀ ਦੇ ਦਈਏ ਧਰਮ 'ਚ ਵੀ ਬਹੁਤ ਛੇੜਖਾਨੀ ਹੋ ਜਾਂਦੀ ਆ।
ਹੂੰ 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 ਹਾਂ ਬਿਲਕੁਲ।
ਸੋ ਜਿਹੜਾ ਆਨੰਦ ਕਾਰਜ ਨਾਲ ਜਿਹੜੀ ਰਸਮ ਕਹਿ ਲਓ, ਇਹ ਹੈ ਤਾਂ ਜਿੱਦਾਂ ਬਹੁਤ ਸਪੈਸ਼ਲ ਟਾਈਮ ਹੁੰਦਾ ਪਰਿਵਾਰਾਂ ਲਈ ਵੀ ਤੇ ਜਿਹੜੇ ਮੁੰਡਾ ਕੁੜੀ ਹੁੰਦੇ ਆ, ਤੇ ਪਰ ਕੀ ਹੋ ਜਾਂਦਾ ਕਿ ਆਪਾਂ ਆਹ ਪਤਾ ਨਹੀਂ ਫਿਲਮਾਂ ਦੇਖ ਕੇ ਜਾਂ ਬਾਹਰਲੇ ਇਨਫਲੂਐਂਸ ਨਾਲ ਆਪਾਂ ਕਈ ਵਾਰੀ ਉਧਰ ਨੂੰ ਵਹਿ ਜਾਂਦੇ ਆ।
ਹੂੰ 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 ਹੂੰ
ਸੋ ਇਹਨਾਂ ਨੇ ਜਿਹੜੀ ਕੀਤੀ ਆ, ਮੈਂ ਕਿਤੇ ਬਾਹਲਾ ਨੈਗੇਟਿਵ ਨਹੀਂ ਇਹਨਾਂ ਚੀਜ਼ਾਂ ਬਾਰੇ ਦੇਖਿਆ, ਨੈਗੇਟਿਵਿਟੀ ਨਹੀਂ ਦੇਖੀ।
ਹੂੰ ਹੂੰ
ਐਕਚੁਅਲੀ ਪੋਜ਼ਿਟਿਵਲੀ ਜਿਹੜੇ ਕਪਲਸ ਆ ਜਾਂ ਫੈਮਿਲੀਜ਼ ਆ ਇਨਕੁਆਇਰੀਆਂ ਕਰ ਰਹੀਆਂ ਬਈ ਤੁਹਾਡਾ ਕੀ ਸਟਾਂਸ ਹੈ।
ਹੂੰ ਹੂੰ
ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਤਾਂ ਸਿੰਘ ਕੌਰ ਦਾ ਇਹ ਤੇ ਗੁਰਦੁਆਰਾ ਸਾਹਿਬ ਦਾ ਬਹੁਤ ਸਾਲਾਂ ਤੋਂ ਪਹਿਲਾਂ ਹੀ ਅਸੀਂ ਇਹਨੂੰ ਇੰਪਲੀਮੈਂਟ ਕੀਤਾ ਹੋਇਆ ਕਿ ਸਿੰਘ ਕੌਰ ਕਾਰਡ ਦੇ ਵਿੱਚ ਛਪਣਾ ਚਾਹੀਦਾ।
ਹੂੰ ਅੱਛਾ, ਫੇਰ ਲਾਵਾਂ ਹੋ ਸਕਦੀਆਂ ਗੁਰਦੁਆਰਾ ਸਾਹਿਬ।
ਹਾਂਜੀ, ਤੇ ਇਹੀ ਨਹੀਂ ਕਿ ਜੇ ਕਿਤੇ ਕੋਈ ਬਾਹਰੋਂ ਕਿ ਕਿਤੇ ਧਰਮ 'ਚ ਆਉਂਦਾ ਤੇ ਇੱਦਾਂ ਨਹੀਂ ਕਿ ਵੈਸੇ ਹੀ ਆਪਾਂ ਬਗੈਰ ਕੋਈ ਚੈਕਿੰਗ ਕਰਨ ਤੋਂ ਬਾਹਰਲੇ ਧਰਮ 'ਚੋਂ ਮਤਲਬ ਕੋਈ ਆਉਂਦਾ, ਐਵੇਂ ਨਹੀਂ ਆਪਾਂ ਆਨੰਦ ਕਾਰਜ ਕਰਦੇ, ਕਿਉਂਕਿ ਆਨੰਦ ਕਾਰਜ ਸਿੱਖਾਂ ਦੋ ਸਿੱਖਾਂ ਦਾ ਹੀ ਹੋ ਸਕਦਾ।
ਹੂੰ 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 ਹਾਂ ਸਮਝ ਗਿਆ, ਬਿਲਕੁਲ।
ਤੇ ਮਤਲਬ ਇਹ ਆ ਕਿ ਜੇ ਕੋਈ ਆਉਂਦਾ ਬਾਹਰੋਂ, ਉਹਦਾ ਜਾਣੀ ਸ਼ੋਅ ਕਰਨਾ ਪੈਂਦਾ ਵੀ ਹਾਂ ਐਕਚੁਅਲੀ ਮੈਂ ਸਿੱਖ ਹਾਂ, ਬਈ ਮੈਂ ਐਕਚੁਅਲੀ ਸਿੱਖੀ ਬਾਰੇ ਸਿੱਖ ਰਿਹਾ ਜਾਂ ਮੈਨੂੰ ਕੋਈ ਨੌਲੇਜ ਹੈ, ਤੇ ਮੈਂ ਸਿੰਘ ਕੌਰ ਆਪਦੇ ਕਾਰਡ ਵਿੱਚ ਪਾਇਆ, ਕਾਰਡ ਵਿੱਚ ਹੀ ਨਹੀਂ ਆਪਦੇ I D ਵਿੱਚ ਸਹੀ ਤਰੀਕੇ ਨਾਲ, ਜਾਣੀ ਗੌਰਮੈਂਟ ਦੇ ਪੇਪਰਾਂ 'ਚ ਵੀ ਅਫੀਸ਼ੀਅਲੀ ਹੋਣਾ ਚਾਹੀਦਾ।
ਹੂੰ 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 ਹਾਂ ਪਾਇਆ, ਹਾਂ ਆਫੀਸ਼ੀਅਲੀ ਹੋਣਾ ਚਾਹੀਦਾ। ਹੂੰ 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 ਹੂੰ
ਹਾਂਜੀ, ਤੇ ਜਿਹੜੀ ਸੀਗੀ ਲਹਿੰਗੇ ਦੀ ਗੱਲ ਸੀਗੀ, ਉਹ ਸੀਗੀ ਕਿ ਉਹ ਵਧੀਆ, because ਜਿਹੜੇ ਲਹਿੰਗੇ ਆ ਉਹ ਬਹੁਤ ਜਾਣੀ ਅਪਰੋਪਰੀਏਟ ਨਹੀਂ ਗੇ ਡਰੈਸ ਕਈ ਵਾਰੀ, ਜਾਣੀ ਉਹ ਉਹ ਜਾਣੀ ਤੁਹਾਡਾ ਕਈ ਵਾਰੀ ਸਰੀਰ ਪੂਰਾ ਕਵਰਡ ਅਪ ਨਹੀਂ ਹੁੰਦਾ।
ਹੂੰ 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 ਹੂੰ
ਸੋ ਇਸ ਕਰਕੇ ਜਿਹੜਾ ਇਹ ਇਹ ਕਦਮ ਆ ਬਹੁਤ ਵਧੀਆ ਸੀਗਾ। ਤੇ ਅਸੀਂ ਇਹ ਸੰਗਤਾਂ ਨੂੰ ਇਹ ਕਹਿ ਰਹੇ ਹਾਂ ਜਦੋਂ ਇਨਕੁਆਇਰੀਆਂ ਆਉਂਦੀਆਂ ਕਿ ਤੁਸੀਂ ਭਾਈ ਆਪਦੇ ਗਾਂਹ ਸੂਟ ਹੀ ਆਰਡਰ ਕਰੋ।
ਹੂੰ ਹੂੰ ਹੂੰ
ਜਦੋਂ ਕੋਈ ਇਨਕੁਆਇਰੀ ਆਉਂਦੀ ਅਸੀਂ ਇਹ ਕਹਿ ਰਹੇ ਹਾਂ।
ਹਾਂ
ਹਾਂ, ਜੇ ਕਿਤੇ ਹੁਣ ਜਿੱਦਾਂ ਕਿਉਂਕਿ ਕੁਛ ਕੁ ਦਿਨ ਹੀ ਹੋਏ ਆ ਇਹ ਨਿਊਜ਼ ਆਈ ਨੂੰ, ਜੇ ਕਿਸੇ ਦਾ ਉੱਦਾਂ ਬਣ ਗਿਆ, ਜਾਣੀ ਤਿਆਰੀ ਕੀਤੀ ਹੋਈ ਆ ਕਿਸੇ ਨੇ, ਪ੍ਰਿਪੇਅਰ ਕਰਾ ਲਏ ਆ ਕੱਪੜੇ, ਕਿਉਂਕਿ ਇਹ ਸ਼ਾਇਦ ਕਾਫੀ ਮਹਿੰਗੇ ਹੋ ਜਾਂਦੇ ਹੋਣੇ ਆ, ਤਾਂ ਉਹਨਾਂ ਨੂੰ ਉੱਦਾਂ ਆਪਾਂ ਕਹਿ ਦਿੰਦੇ ਆ ਵੀ ਚਲੋ ਐਤਕੀ ਦਾ ਤੁਸੀਂ ਕਰ ਸਕਦੇ ਹੋ, ਪਰ ਜਾਣੀ ਕਵਰਡ ਅਪ ਹੋਣਾ ਚਾਹੀਦਾ ਸਾਰਾ ਸਰੀਰ, ਇੱਦਾਂ ਨਾ ਹੋਵੇ ਕਿ ਇਨਅਪਰੋਪਰੀਏਟ ਨਾ ਹੋਵੇ ਗੁਰਦੁਆਰਾ ਸਾਹਿਬ ਲਈ।
ਹਾਂ ਹਾਂ ਹੂੰ ਜੀ ਜੀ ਹਾਂ ਹੂੰ ਜੀ
ਕਰਕੇ ਮੁੱਦਾ ਤਾਂ ਇਹ ਵੀ ਆ ਨਾ ਬਹੁਤ ਵੱਡਾ।
ਬਿਲਕੁਲ। ਹਾਂ
ਇੱਕ ਹੋਰ ਗੱਲ ਆ ਕਿ ਜਿਹੜੇ ਬੱਚੀ ਬੱਚੇ ਲਈ ਬਹੁਤ ਕਈ ਵਾਰੀ ਡਿਫੀਕਲਟ ਹੋ ਜਾਂਦਾ ਗੁਰਦੁਆਰਾ ਸਾਹਿਬ 'ਚ ਮਨੂਵਰ, ਉਹਨਾਂ ਦਾ ਸਪੈਸ਼ਲ ਡੇ ਆ, ਉਹਨਾਂ ਨੂੰ ਹੈਡੇਕ ਹੁੰਦੀ ਹੈ ਕਿ ਬਾਹਲਿਆਂ ਤੋਂ ਮੈਂ ਤਾਂ ਇਹ ਪੋਜ਼ੀਟਿਵ ਫੀਡਬੈਕ ਦੇਖੀ, ਕਹਿੰਦੇ ਸਮਾਂ ਤੇ ਸਾਡੀ ਸਿਰ ਦਰਦ ਹੀ ਘਟੀ, ਇਹ ਵੀ ਗੱਲ ਆ, ਕਿਉਂਕਿ ਸਾਂਭਣਾ ਕਈ ਵਾਰੀ ਹਾਦਸੇ ਵੀ ਹੋ ਜਾਂਦੇ ਆ ਜਿਹੜੇ ਫਿਰ ਉਹ ਐਮਬੈਰਸਿੰਗ ਹੋ ਜਾਂਦਾ ਫੈਮਿਲੀਜ਼ ਲਈ, ਕਿਉਂਕਿ ਕਈ ਵਾਰੀ ਬੱਚੇ ਬੱਚੀ ਨੇ ਇੰਨੇ ਭਾਰੇ ਕੱਪੜੇ ਨਹੀਂ ਕਦੇ ਪਾਏ ਹੁੰਦੇ, ਕੁਛ ਕਈ ਵਾਰੀ ਨਾ ਕੰਟਰੋਲ ਹੋਵੇ ਕੱਪੜੇ ਉਹ ਸਮਥਿੰਗ, ਸੋ ਇਹ ਵੀ ਚੀਜ਼ਾਂ ਹੋ ਜਾਂਦੀਆਂ।
ਹਾਂ ਹੂੰ ਜੀ। ਹਾਂ ਹਾਂ ਜੀ।
ਸੋ ਹਾਂਜੀ, ਸੋ ਸਾਡੇ ਵੱਲੋਂ ਗੁਰਦੁਆਰਾ ਸਾਹਿਬ ਵੱਲੋਂ ਤਾਂ ਇਹ ਇਹ ਆ ਕਿ ਅਸੀਂ ਤਾਂ ਅਸੀਂ ਤਾਂ ਇਸ ਚੀਜ਼ ਨੂੰ ਪੁਲਿਸ ਕਰ ਰਹੇ ਹਾਂ ਤੇ ਅਸੀਂ ਇਹ ਪੁੱਟ ਫੋਰਵਰਡ ਕੀਤਾ।
ਅੱਛਾ ਜੀ।
ਜਿਹੜੀ ਉਹ ਚਾਲਨੀ ਵਾਲੀ ਜਾਂ ਚੁੰਨੀ ਵਾਲੀ ਗੱਲ ਸੀ, ਉਹਦੀ ਸਾਡੀ ਦਾ ਉੱਦਾਂ ਪ੍ਰੋਬਲਮ ਹੈ ਨਹੀਂ ਗੀ, ਪਰ ਹਾਂ ਜੇ ਕੋਈ ਕਰੂਗਾ ਸੋ ਉਹਨੂੰ ਵੀ ਅਸੀਂ ਗਾਈਡ ਕਰ ਸਕਦੇ, ਪਲੀਜ਼ ਆਹ ਨਾ ਕਰੋ।
ਹਾਂ ਹਾਂ ਹੂੰ ਬਾਕੀ ਜਿਹੜੇ ਗੁਰਦੁਆਰਾ ਸਾਹਿਬਾਨ ਦੁਨੀਆ ਭਰ ਦੇ ਵਿੱਚ ਬਹੁਤ ਸਾਡੇ ਮਹਾਨ ਸਥਾਨ ਵੀ ਨੇ, ਬੜੇ ਗੁਰਦੁਆਰੇ ਨੇ ਕੈਨੇਡਾ ਦੇ ਵਿੱਚ ਜਾਂ ਫਿਰ ਇੰਗਲੈਂਡ ਦੇ ਵਿੱਚ, ਜਿਨ੍ਹਾਂ ਨੂੰ ਸੌ ਸੌ ਸਾਲ ਹੋ ਗਏ, ਸੱਠ ਸੱਠ ਸਾਲ ਹੋ ਗਏ, ਮਤਲਬ ਕਿ ਉਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜੇ ਪ੍ਰਧਾਨ ਨੇ ਜਾਂ ਕਮੇਟੀਆਂ ਨੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ? ਜਾਂ ਫਿਰ ਬਾਕੀ ਤਖਤ ਸਾਡੇ ਚਾਰ ਤਖਤ ਹੋਰ ਨੇ, ਹਜੇ ਉੱਥੋਂ ਨਹੀਂ ਸੁਨੇਹਾ ਆਇਆ ਕੋਈ?
ਸੋ ਇਹ ਜਿਹੜੇ ਤਖਤ ਸਾਹਿਬ ਹਨ ਇਹ ਬਹੁਤ ਸਤਿਕਾਰਯੋਗ ਹਨ, ਜਿਹੜੇ ਆਪਣੇ ਸਾਰੇ ਇਤਿਹਾਸਕ ਸਥਾਨ ਹੈ ਇਹ ਸਤਿਕਾਰਯੋਗ ਹਨ।
ਜੀ।
ਜਿਵੇਂ ਆਪਾਂ ਵੀ ਗੱਲ ਰੱਖਦੇ ਆ ਤੁਹਾਡੇ ਪ੍ਰੋਗਰਾਮ ਰਾਹੀਂ ਵੀ, ਹੋਰ ਵੀ ਜਗ੍ਹਾ ਜਿੱਥੇ ਆਪਾਂ ਨੂੰ ਮੌਕਾ ਮਿਲਦਾ, ਇਹ ਮਹਾਰਾਜ ਨੇ ਤੇ ਸੰਗਤਾਂ ਨੂੰ ਆਪਾਂ ਨੂੰ ਸੇਵਾ ਦਿੱਤੀ ਆ, ਉਹਨਾਂ ਦਾ ਤਾਂ ਬਹੁਤ ਵੱਡਾ ਦਰਜਾ ਸਾਡੇ ਨਾਲ, ਅਸੀਂ ਤਾਂ ਕੋਈ ਵੀ ਨਹੀਂ, ਸਾਨੂੰ ਤਾਂ ਕੁਛ ਨਹੀਂ ਆਉਂਦਾ। ਉਹਨਾਂ ਦਾ ਵੀ ਫਰਜ਼ ਬਣਦਾ ਆਪਦੀ ਗੱਲ ਗਾਂਹ ਰੱਖਣੀ ਜਿੱਥੇ ਉਹਨਾਂ ਨੂੰ ਲੱਗਦਾ ਕੁਛ ਗਲਤ ਹੋ ਰਿਹਾ, ਜਿਹੜੇ ਪੰਥਕ ਲੈਵਲ ਤੇ ਵੀ ਕਹਿ ਲਓ ਜਾਂ ਜਿਹੜੀ ਆਪਣੀ ਪੰਜਾਬੀ ਦਾ ਘਾਣ ਹੋ ਰਿਹਾ, ਕੁਛ ਵੀ ਹੋ ਰਿਹਾ, ਉਹਨਾਂ ਨੂੰ ਜਾਣੀ ਆਵਾਜ਼ ਚੱਕਣੀ ਚਾਹੀਦੀ ਹੈ।
ਹੂੰ ਹੂੰ ਜੀ ਜੀ
ਸੋ ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਇਤਿਹਾਸਕ ਸਥਾਨ ਵੀ ਹੈ, ਤਖਤ ਸਾਹਿਬ ਵੀ ਹੈ, ਜਾਂ ਜਿਹੜੇ ਇੱਥੇ ਵੀ ਆਪਣੀਆਂ ਸਟੇਜਾਂ ਬਹੁਤ ਇੰਪੋਰਟੈਂਟ ਸਟੇਜਾਂ ਯੂਕੇ 'ਚ, ਉਹਨਾਂ ਨੂੰ ਵੀ ਆਵਾਜ਼ ਚੱਕਣੀ ਚਾਹੀਦੀ ਹੈ ਇਹਨਾਂ ਮੁੱਦਿਆਂ ਤੇ।
ਹੂੰ ਹੂੰ ਅੱਛਾ ਭਾਜੀ, ਲਾਸਟ ਸਵਾਲ ਹੈ ਮੇਰਾ। ਇਹ ਇਹ ਜਦੋਂ ਮਤਾ ਪਾਸ ਹੁੰਦਾ ਨਾ, ਉਹਦੇ ਉੱਤੇ ਫਿਰ ਰਿਐਕਸ਼ਨ ਆਉਣੇ ਸ਼ੁਰੂ ਹੋ ਗਏ ਤੇ ਕਈ ਤੁਹਾਨੂੰ ਪਤਾ ਕਾਮਰੇਡਾਂ ਦੇ ਵੀ ਚੈਨਲ ਹੈਗੇ ਨੇ, YouTube channel ਖੋਲ੍ਹ ਕੇ ਉਹ ਬੈਠੇ ਹੋਏ ਆ। ਸੋ ਉਹਨਾਂ ਨੇ ਹੋਰ ਕਿਸੇ ਮਤੇ ਦੇ ਉੱਤੇ ਸਰਕਾਰਾਂ ਖਿਲਾਫ ਕਦੇ ਨਹੀਂ ਬੋਲਣਾ ਹੁੰਦਾ, ਪਰ ਜਦੋਂ ਸਿੱਖਾਂ ਦਾ ਇੰਟਰਨਲ ਮਸਲਾ ਹੁੰਦਾ ਉਹਦੇ ਤੇ ਬੋਲਦੇ ਹੀ ਬੋਲਦੇ ਆ। ਅੱਛਾ, ਹੁਣ ਗੱਲ ਕੀ ਆਈ, ਸਵਾਲ ਕੀ ਕਰਦੇ ਨੇ ਕਿ ਜੇ ਲਹਿੰਗੇ ਤੇ ਬੈਨ ਲੱਗ ਸਕਦਾ ਤਾਂ ਫਿਰ ਚੋਲਾ ਕਿਵੇਂ ਜਾਇਜ਼ ਹੋ ਗਿਆ, ਜਿਹੜਾ ਸਿੱਖ ਜਿਹੜਾ ਚੋਲਾ ਪਾਉਂਦੇ ਨੇ ਆਪਾਂ ਕਹਿ ਲਈਏ। ਸੋ ਉਹ ਕਹਿੰਦੇ ਵੀ ਉਹ ਵੀ ਜਾਇਜ਼ ਨਹੀਂ ਹੈਗਾ।
ਸੋ ਚੋਲਾ ਤਾਂ ਹੁਣ ਜੇ ਦੇਖੋ ਅਸੀਂ ਇੱਥੇ ਬਹੁਤ ਸਕੂਲ ਟੂਰਸ ਵਗੈਰਾ ਕਰਦੇ ਆ, ਮੈਂ ਤੁਹਾਨੂੰ ਚੋਲੇ ਤੋਂ ਵੀ ਗਾਂਹ ਲੈ ਜਾ, ਕਸ਼ਹਿਰੇ ਦੀ ਜਿਹੜੀ ਗੱਲ ਆ, ਕਸ਼ਹਿਰਾ ਸਾਰੇ ਪਾਉਂਦੇ ਆ ਨਾ, ਬੀਬੀਆਂ ਵੀ ਸਿੰਘ ਵੀ ਪਾਉਂਦੇ ਆ, ਉਹ ਮਹਾਰਾਜ ਵੱਲੋਂ ਸਾਨੂੰ ਬਖਸ਼ਿਸ਼ ਕੀਤੀ ਗਈ ਆ ਪੰਜਾਂ ਕਕਾਰਾਂ ਦੀ, ਉਹਦੇ ਵਿੱਚ ਕਸ਼ਹਿਰਾ ਵੀ ਆਉਂਦਾ।
ਹਾਂ ਹੂੰ ਹੂੰ ਹੂੰ
ਕਸ਼ਹਿਰੇ ਦੇ ਇਹ ਆ ਵੀ ਮੂਵਮੈਂਟ ਲਈ, ਜਾਣੀ ਆਪਾਂ ਯੋਧੇ ਆ, ਜਾਣੀ ਜੇ ਆਪਾਂ ਅੰਮ੍ਰਿਤਪਾਨ ਕਰਦਾ, ਆਪਾਂ ਮਹਾਰਾਜ ਦੀ ਵਰਲਡ ਦੀ ਪੁਲਿਸ ਫੋਰਸ ਕਹਿ ਲਓ, ਖਾਲਸਾ ਵਰਲਡ ਦੀ ਪੁਲਿਸ ਫੋਰਸ ਆ, ਉਹਨੂੰ ਜੇ ਜੁਆਇਨ ਕੀਤਾ ਆਪਾਂ ਨੂੰ ਸ਼ਸਤਰ ਵਿੱਦਿਆ ਵੀ ਸਿੱਖਣੀ ਚਾਹੀਦੀ ਆ, ਉਹ ਸਾਰਾ ਕੁਛ ਉਹ ਮੂਵਮੈਂਟ ਲਈ ਆ ਕਸ਼ਹਿਰਾ ਵੀ, ਵੀ ਇੱਦਾਂ ਲੋ।
ਹੂੰ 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 ਹੂੰ
ਬਾਕੀ ਆ ਵੀ ਆਪਾਂ ਆਪਣੇ ਜੀਵਨ ਤੇ ਪਹਿਰਾ ਰੱਖੀਏ, ਵੀ ਫੈਮਿਲੀ ਵੇ ਆਫ ਲਾਈਫ ਰੱਖਣਾ ਹਨਾ, ਵੀ ਆਪਾਂ ਗਲਤ ਕੰਮ ਨਹੀਂ ਕੋਈ ਕਰਨਾ ਇੱਦਾਂ ਦਾ।
ਹੂੰ ਹੂੰ ਜੀ ਜੀ
ਤੇ ਇੱਕ ਤਾਂ ਇਹ ਹੋ ਗਿਆ, ਇੱਕ ਹੁੰਦਾ ਜੇ ਜਿਹੜੇ ਕਸ਼ਹਿਰੇ ਦੀ ਗੱਲ ਮੈਂ ਕੀਤੀ ਮੂਵਮੈਂਟ ਲਈ, ਉਹ ਬਾਣੇ ਦੀ ਵੀ ਇਹੀ ਗੱਲ ਆ।
ਹਾਂ
ਜਾਣੀ ਕਿ ਉਹ ਵੀ ਮੂਵਮੈਂਟ ਲਈ ਆ, ਜਾਂ ਜਿਹੜੇ ਯੋਧੇ ਆ ਆਹ ਆਹ ਇੱਦਾਂ ਦੇ ਬਾਣੇ ਪਾਉਂਦੇ ਹੁੰਦੇ ਸੀਗੇ, ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ, ਆਪਣੇ ਆਪ ਨੂੰ ਵਿਦਵਾਨ ਅਖਵਾਉਂਦੇ ਨੇ।
ਹਾਂ ਹੂੰ
ਵੀ ਤੁਹਾਨੂੰ ਪੁੱਛਦਾ ਕੌਣ ਆ, ਤੁਸੀਂ ਖਾਲਸੇ ਤੇ ਤੁਸੀਂ ਇਹ ਟਿੱਪਣੀ ਕਰੋਗੇ ਹਨਾ, ਵੀ ਜਿਹੜੇ ਸੰਤ ਮਹਾਂਪੁਰਸ਼ ਤੁਰੇ ਤੁਰੇ ਫਿਰਦੇ ਆ ਉਹਨਾਂ ਨੂੰ ਤੁਹਾਡੇ ਨਾਲੋਂ ਘੱਟ ਪਤਾ, ਜਾਂ ਜਿਹੜੇ ਪਹਿਲਾਂ ਜਿਹੜੇ ਆਪਣੇ ਸੌ ਸਾਲ ਪਹਿਲਾਂ ਵੀ ਤਸਵੀਰਾਂ ਤੁਸੀਂ ਦੇਖ ਲਓ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਵੀ ਤਸਵੀਰਾਂ, ਹੋਰ ਕਈ ਅਸਥਾਨਾਂ ਦੀਆਂ ਵੀ ਹੋਣੀਆਂ, ਜਦੋਂ ਇਹ ਕੈਮਰੇ ਪਹਿਲਾਂ ਪਹਿਲਾਂ ਗੋਰੇ ਖਿੱਚਦੇ ਸੀ, I think ਉਦੋਂ ਬ੍ਰਿਟਿਸ਼ ਰਾਜ ਦੇ ਦੌਰਾਨ ਫੋਟੋਆਂ, ਤੇ ਉਹਦੇ ਵਿੱਚ ਵੀ ਸ਼ਾਇਦ ਕੋਈ ਉੱਦਾਂ ਵੀ ਆਰਟ ਵਰਕ ਦੇਖ ਲਓ ਤੁਸੀਂ ਆਪਣੇ ਕਈ ਧਾਰਮਿਕ ਸਥਾਨਾਂ ਤੇ ਉਹ ਬਣੀ ਹੁੰਦੀ ਆ, ਉਹਨੂੰ ਮੈਨੂੰ ਹੁਣ ਯਾਦ ਨਹੀਂ ਆਉਂਦਾ ਉਹਨੂੰ ਕੀ ਕਹਿੰਦੇ ਆਰਟ ਵਰਕ ਨੂੰ, ਉਹ ਐਂ ਲੱਗਦਾ ਹੁੰਦਾ ਜਿੱਦਾਂ ਨਹੀਂ ਪੋਰਸਲਿਨ ਤੇ ਜਿੱਦਾਂ ਪੇਂਟ ਕੀਤਾ ਹੁੰਦਾ, ਫਰੈਜ਼ਨੋ ਫਰੈਜ਼ਨੋ ਕਹਿੰਦੇ, ਉਹਦੇ ਵਿੱਚ ਵੀ ਆਪਣੇ ਸਿੰਘਾਂ ਦੇ ਇੱਦਾਂ ਦੇ ਬਾਣੇ ਆ।
ਹੂੰ ਜੀ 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 ਹੂੰ ਜੀ ਹੂੰ ਅੱਛਾ
ਸੋ ਆਪਾਂ ਤਾਂ ਉਹੀ ਰੱਖਣਾ। ਇਹਨਾਂ ਨੇ ਤਾਂ ਕੱਲ੍ਹ ਨੂੰ ਸਾਨੂੰ ਕਹਿੰਦੇ ਨੇ ਮੱਥਾ ਕਾਹਤੇ ਟੇਕਦੇ, ਥੱਲੇ ਕਾਹਤੇ ਬਹਿੰਦੇ ਹੋ, ਚਿਹਰਾ ਲਿਆਓ।
ਹੂੰ ਹੂੰ
ਇਹ ਇਹੋ ਜਿਹੇ ਬੰਦਿਆਂ ਦੀ ਨਹੀਂ ਅਸੀਂ ਗੱਲ ਸੁਣਨੀ, ਜਿਹੜੀ ਸਹੀ ਗੱਲ ਆ ਉਹ ਸਹੀ ਆ।
ਹੂੰ
ਇਹ ਜਿੱਦਾਂ ਮੈਂ ਤੁਹਾਨੂੰ ਕਿਹਾ, ਇਹ ਫੈਮਲੀਜ਼ ਨੇ ਵੀ ਕਿਹਾ, ਜਿਹੜੇ ਬ੍ਰਾਈਡ ਐਂਡ ਗਰੂਮ ਆ ਉਹਨਾਂ ਨੇ ਵੀ ਕਿਹਾ ਸਮਾਂ ਤੇ ਸਾਡੀ ਹੈਡੇਕ ਘੱਟ ਗਈ, ਬੜੀ ਹੈਰਾਨਗੀ ਹੋਈ ਹਨਾ।
ਹੂੰ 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 ਜੀ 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 ਬਿਲਕੁਲ ਬਿਲਕੁਲ। ਬਹੁਤ ਧੰਨਵਾਦ ਕਰਦਾ ਭਾਜੀ ਤੁਹਾਡਾ ਮੈਂ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।